ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਹਿਮਾਚਲ ਦੇ ਪਹਾੜੀ ਇਲਾਕਿਆਂ ਸਮੇਤ ਮੈਦਾਨੀ ਇਲਾਕਿਆਂ ਵਿੱਚ ਬੇਹੱਦ ਠੰਡ ਹੈ ਤੇ ਪਾਣੀ ਦੀਆਂ ਪਾਈਪਾਂ ਜਾਮ ਹੋਣੀਆਂ ਸ਼ੁਰੂ ਹੋ ਗਈਆਂ ਹਨ। ਲਾਹੌਲ ਸਪੀਤੀ ਦੇ ਉੱਚੇ ਇਲਾਕਿਆਂ ਵਿੱਚ ਪਾਣੀ ਜਮ੍ਹਾਂ ਹੋ ਰਿਹਾ ਹੈ। ਠੰਡ ਇੰਨੀ ਵਧੀ ਹੈ ਕਿ 11 ਸ਼ਹਿਰਾਂ ਵਿੱਚ ਤਾਪਮਾਨ ਮਾਈਨਸ ਵਿੱਚ ਚਲਾ ਗਿਆ ਹੈ।
देखिए, बीते 24 घंटों में प्रदेश में मौसम मुख्यतः साफ रहा है। जो न्यूनतम तापमान है वो हालांकि पूरे प्रदेश में ही सामान्य से 1 से 2 डिग्री कम चल रहे हैं। जो सबसे कम तापमान था बीते 24 घंटे का, वो ताबो में रिकॉर्ड किया गया था -7.5 डिग्री सेल्सियस। वहीं हमारे कई क्षेत्र हैं जहाँ पे जो न्यूनतम तापमान है अर्ली मॉर्निंग का, वो शून्य से कम रहा, जिसमें सुंदरनगर, भुंतर, ऊना, सोलन, हमीरपुर, बरठी, नारकंडा, तो यहाँ पे शून्य से कम तापमान दर्ज किया गया है। आगामी देखिए 4 से 5 दिनों की बात करें तो 13 तारीख से लेके 19 तारीख तक पूरे प्रदेश में ही मौसम मुख्यतः साफ रहेगा। इसमें केवल जो आपके जो न्यूनतम तापमान है और जो दिन के तापमान है वो आगामी 3 दिनों में ग्रेजुअली राइज करेंगे 2 से 3 डिग्री पूरे प्रदेश में ही। नहीं, देखिए, एज़ सच कोई सिस्टम कोई अप्रोच नहीं कर रहा पूरे प्रदेश में ही आगामी 7 दिनों में। तो एज़ सच कोई मेजर कोई एक्टिविटी मतलब एक्सपेक्टेड नहीं है, ना ही जो इवन जो हाई रिस्क डिस्ट्रिक्ट है हमारे, जो लाहौल स्पीति, चंबा वगैरह है, कुल्लू, वहाँ पे भी एज़ सच कोई स्नोफॉल भी एक्सपेक्टेड नहीं है। तो मुख्यतः मतलब पूरे प्रदेश में ही मौसम पूरा साफ ही रहेगा। और जो तापमान है, स्पेशली जो मिनिमम तापमान है सुबह के और जो दिन के तापमान है, वो आगामी 3 दिनों में पूरे प्रदेश में ही देखिए 2 से 3 डिग्री राइज करने की संभावना है। हालांकि केवल संभावना ये है कि जो हमारे क्षेत्र हैं बिलासपुर और जो मंडी के क्षेत्र हैं सुंदरनगर के, यहाँ पे सुबह के समय में भी मॉडरेट फॉग होने की संभावना, वो भी एक दो स्थानों में ही।
किसी तरह का अलर्ट तो नहीं सर?
नहीं, एज़ सच कोई अलर्ट नहीं है पूरे प्रदेश में आगामी 7 दिनों के लिए।
ਸੜਕੀ ਹਾਦਸਿਆਂ ਨੂੰ ਰੋਕਣ ਦੇ ਲਈ ਟ੍ਰੈਫਿਕ ਪੁਲਿਸ ਵੱਲੋਂ ਅਕਸਰ ਸੈਮੀਨਾਰ ਲਗਾਏ ਜਾਂਦੇ ਹਨ ਤਾਂ ਜੋ ਸੜਕ ਤੇ ਵਾਪਰ ਰਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ, ਪਰ ਇਸ ਦੇ ਬਾਵਜੂਦ ਕੁਝ ਲੋਕ ਅਜਿਹੇ ਹਨ ਜੋ ਕਿ ਸੜਕ ਨਿਯਮਾਂ ਦਾ ਪਾਲਣ ਨਹੀਂ ਕਰਦੇ, ਜਿਸ ਦਾ ਖਮਿਆਜ਼ਾ ਦੂਸਰੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਅਜਿਹੇ ਕੁਝ ਪਠਾਨਕੋਟ ਦੇ ਚੱਕੀ ਪੁਲ ਵਿਖੇ ਬੀਤੀ ਰਾਤ ਵੇਖਣ ਨੂੰ ਮਿਲਿਆ, ਜਿੱਥੇ ਇੱਕ ਟਰੱਕ ਨੇ ਸਕੂਟਰ ਸਵਾਰ ਨੂੰ ਦਰੜ ਦਿੱਤਾ ਅਤੇ ਸਕੂਟਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ।
ਬੱਚਾ ਮੇਰਾ ਜਾ ਰਿਹਾ ਸੀ, ਕੱਲ੍ਹ ਜਗਰਾਤਾ ਸੀ ਸਾਡੇ ਘਰ।
ਅੱਛਾ ਜੀ।
ਸਾਡੇ ਉੱਥੇ ਮਾਸੀ ਆਪਣੀ ਦੀ ਕੁੜੀ ਨੂੰ ਲੈਣ ਵਾਸਤੇ ਜਾ ਰਿਹਾ ਸੀ। ਉਹਨਾਂ ਦੀ ਥੋੜ੍ਹੀ ਦੂਰੀ ਦੇ ਪਿੱਛੇ ਪਿੱਛੇ ਅਸੀਂ ਜਾ ਰਹੇ ਸੀ ਦੋ ਜਣੇ, ਮੈਂ ਸੀ ਤੇ ਸਾਲੀ ਦਾ ਮੁੰਡਾ ਸੀ ਜਿਹੜਾ ਮੇਰੇ ਨਾਲ ਖੜਾ ਹੈ, ਤੇ ਜਾ ਰਿਹਾ ਥੋੜ੍ਹੀ ਦੂਰ ਪਿੱਛੇ ਗੱਡੀ ਆਈ ਤਾਂ ਅਸੀਂ ਥੋੜ੍ਹੇ ਜਿਹੇ ਪਿੱਛੇ ਹੋ ਗਏ, ਉਹ ਮੁੰਡਾ ਅੱਗੇ ਹੋ ਗਿਆ। ਪਿੱਛੋਂ ਟਰਾਲਾ ਆਇਆ, ਟਰਾਲੇ ਨੇ ਉਹਨੂੰ ਕੁਚਲ ਦਿੱਤਾ, ਉਹਦੇ ਸੱਟ ਮਾਰੀ ਹੈ, ਉਹ ਡਿਵਾਈਡਰ ਦੇ ਨਾਲ ਵੱਜਾ, ਮੌਕੇ ਤੇ ਮੌਤ ਹੋ ਗਈ ਉਹਦੀ।
ਮੌਕੇ ਦੀ ਡੈਥ ਹੋ ਗਈ ਹੈ।
ਡੈਥ ਹੋ ਗਈ ਹੈ।
ਕੀ ਮੰਗ ਹੈ ਤੁਹਾਡੀ?
ਕਿ ਮੇਰੀ ਮੰਗ ਕੀ ਹੈ ਮਹਾਰਾਜ, ਬੱਚਾ ਤਾਂ ਮੇਰਾ ਮਿਲਣਾ ਨਹੀਂ ਹੁਣ। ਹੁਣ ਮੇਰੀ ਇਹੋ ਆਸ ਹੈ ਕਿ ਪੁਲਿਸ ਦੇ ਅੱਗੇ ਮੇਰੀ ਇਹੋ ਹੈ, ਮੈਨੂੰ ਨਿਆਂ ਦਿੱਤਾ ਜਾਏ ਮੈਨੂੰ।
ਪੰਜਾਬ ਦੇ ਖਣਨ ਅਤੇ ਭੂ ਵਿਗਿਆਨ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ, ਹਲਕਾ ਬਲਾਚੌਰ ਵਿਧਾਇਕ ਸੰਤੋਸ਼ ਕਟਾਰੀਆ ਤੇ ਆਪ ਦੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਜਲਾਲਪੁਰ ਮੁੱਖ ਮਹਿਮਾਨ ਵਜੋਂ ਮਾਊਂਟ ਕਰਮਲ ਸਕੂਲ ਬਲਾਚੌਰ ਦੇ 25 ਵਰ੍ਹੇ ਪੂਰੇ ਹੋਣ ਤੇ ਸਕੂਲ ਵੱਲੋਂ ਰੱਖੇ ਪ੍ਰੋਗਰਾਮ ਦੌਰਾਨ ਪਹੁੰਚੇ। ਇਸ ਮੌਕੇ ਉਹਨਾਂ ਨੇ ਸਕੂਲ ਦੀ ਮੈਨੇਜਮੈਂਟ ਨੂੰ 25 ਵਰ੍ਹੇ ਪੂਰੇ ਹੋਣ ਤੇ ਮੁਬਾਰਕਬਾਦ ਦਿੱਤੀ ਅਤੇ ਕਿਹਾ ਹੈ ਕਿ ਇਸ ਸਕੂਲ ਦੀ ਮਿਹਨਤ ਸਦਕਾ ਕਈ ਬੱਚੇ ਇਸ ਸਕੂਲ ਵਿੱਚ ਪੜ੍ਹ ਕੇ ਵਧੀਆ ਮੁਕਾਮ ਹਾਸਲ ਕਰ ਚੁੱਕੇ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਇਹ ਸਕੂਲ ਅੱਗੇ ਵੀ ਬੱਚਿਆਂ ਦੀ ਪੜ੍ਹਾਈ ਲਈ ਹਮੇਸ਼ਾ ਤਤਪਰ ਤੇ ਤਿਆਰ ਰਹਿ ਕੇ ਬੱਚਿਆਂ ਦੇ ਭਵਿੱਖ ਨੂੰ ਵਧੀਆ ਬਣਾਉਣ ਲਈ ਵਚਨਬੱਧ ਰਹੇਗਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸਕੂਲ ਦੀ ਮੈਨੇਜਮੈਂਟ ਨੂੰ, ਮਾਊਂਟ ਕਾਰਮਲ ਦੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੇ 25 ਸਾਲ ਪੂਰੇ ਹੋਣ ਤੇ ਜਿਹੜਾ ਉਹਨਾਂ ਨੇ ਅੱਜ ਸਿਲਵਰ ਜੂਬਲੀ ਸੈਲੀਬ੍ਰੇਸ਼ਨ ਕਰ ਰਹੇ ਹਾਂ। ਔਰ ਜਿਸ ਤਰ੍ਹਾਂ ਗੋਇਲ ਸਾਹਿਬ ਨੇ ਦੱਸਿਆ ਕਿ ਬਹੁਤ ਵਧੀਆ ਡਿਸਿਪਲਿਨ ਔਰ ਬਹੁਤ ਵਧੀਆ ਕੋਰੀਓਗ੍ਰਾਫੀ ਉਹ ਕਿੱਥੇ ਕਰਕੇ ਦਿਖਾਈ ਹੈ, ਔਰ ਜੋ ਇਹਨਾਂ ਨੇ ਲੈਵਲ ਇਹਨਾਂ ਦਾ ਐਜੂਕੇਸ਼ਨ ਦਾ ਹੈਗਾ, ਉਹ ਬਹੁਤ ਹੀ ਉਮਦਾ ਹੈਗਾ। ਔਰ ਗੋਇਲ ਸਾਹਿਬ ਤਾਂ ਇਹ ਕਹਿੰਦੇ ਕਿ ਸਾਡੀ ਵੀ ਹਲਕੇ ਦੇ ਵਿੱਚ ਇਹਦੀ ਇੱਕ ਬ੍ਰਾਂਚ ਖੋਲ੍ਹੋ। ਸੋ ਵਾਕਿਆ ਹੀ ਮੈਂ ਜਿੱਥੇ ਮੈਨੇਜਮੈਂਟ ਵਧਾਈ ਦਿੰਦਾ, ਉੱਥੇ ਉਮੀਦ ਵੀ ਕਰਦਾ ਕਿ ਇਸ ਤਰ੍ਹਾਂ ਹੀ ਇਹ ਆਉਣ ਵਾਲੇ ਟਾਈਮ ਤੇ ਵੀ ਬੱਚਿਆਂ ਨੂੰ ਕੁਝ ਉਚਾਈਆਂ ਤੇ ਲੈ ਕੇ ਜਾਣਗੇ। ਔਰ ਇੱਕ ਹੋਰ ਖਾਸੀਅਤ ਦੀ ਗੱਲ ਹੈਗੀ ਇਹਨਾਂ ਸਕੂਲ ਦੀ ਕਿ ਇਹਨਾਂ ਦੇ ਨਾ ਚਾਰ ਸੈਕਸ਼ਨ ਹੀ ਹਰ ਸਾਲ ਹੁੰਦੇ ਆ, ਜੇ ਜ਼ਿਆਦਾ ਬੱਚੇ ਆਉਣ ਤਾਂ ਵੀ ਲੈਂਦੇ ਨਹੀਂ ਹੈ, ਸਿਰਫ 180 ਦੇ ਕਰੀਬ ਜਿਹੜੇ ਸਟੂਡੈਂਟ ਲੈਂਦੇ ਆ। ਇਹ ਬਹੁਤ ਬੜੀ ਗੱਲ ਹੈ ਕਿਉਂਕਿ ਇਹ ਭੀੜ ਨਹੀਂ ਇਕੱਠੀ ਕਰ ਰਹੇ, ਲੇਕਿਨ ਇੱਕ ਸਿਲੈਕਟ ਬੱਚੇ ਕਰਕੇ ਉਹਨਾਂ ਨੂੰ ਹੀ ਐਜੂਕੇਸ਼ਨ ਦੇ ਰਹੇ ਆ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਸਾਰੀ ਮੈਨੇਜਮੈਂਟ ਨੂੰ ਬਹੁਤ ਬਹੁਤ ਵਧਾਈ।
ਨਸ਼ੇ ਦੀ ਓਵਰਡੋਜ਼ ਨਾਲ ਇੱਕ ਨੌਜਵਾਨ ਦੀ ਮੌਤ। ਨਸ਼ਾ ਵੇਚਣ ਵਾਲੇ ਦੇ ਘਰ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਨੌਜਵਾਨ ਦੀ ਜਾਨ ਚਲੀ ਗਈ ਤੇ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਫਿਰੋਜ਼ਪੁਰ ਦੇ ਪਿੰਡ ਰੁਕਣਾ ਬੇਗੂ ਦਾ ਮਾਮਲਾ ਸਾਹਮਣੇ ਆਇਆ ਤੇ ਨਸ਼ਾ ਵੇਚਣ ਵਾਲੇ ਪਤੀ ਪਤਨੀ ਘਰ ਛੱਡ ਕੇ ਫਰਾਰ ਹੋ ਗਏ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਕੇ ਦੋ ਆਰੋਪੀਆਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ।
ਮੇਰਾ ਨਾਮ ਜੀ ਧਰਮਿੰਦਰ ਜੀ।
ਧਰਮਿੰਦਰ, ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਪਿੰਡ ਦੁੱਲੇਵਾਲਾ ਜੀ।
ਦੁੱਲੇਵਾਲਾ?
ਹਾਂਜੀ।
ਤੇ ਜਿਹੜਾ ਮੁੰਡਾ ਮਰਿਆ ਨਸ਼ੇ ਨਾਲ, ਨਸ਼ੇ ਨਾਲ ਮਰਿਆ?
ਹਾਂਜੀ, ਨਸ਼ੇ ਨਾਲ ਤਾਂ ਚਲੋ ਹਾਂ ਮਰਿਆ ਜੀ।
ਟੀਕਾ ਲਾਇਆ ਨਸ਼ੇ?
ਟੀਕੇ ਦਾ ਨਸ਼ਾ ਨਹੀਂ ਲਾਇਆ ਜੀ, ਕਿ ਟੀਕਾ ਨਹੀਂ ਸੀ ਲਾਇਆ ਜੀ। ਉਹ ਪੇਪਰ ਤੇ ਲਾਉਂਦਾ ਸੀਗਾ ਸਮਾਨ ਤੇ ਕੁਝ ਵੋਟਾਂ ਦਾ ਲੈ ਕੇ, ਉਸ ਘਰੇਲੂ ਮਾਮਲੇ ਤੇ ਲੈ ਕੇ ਕੁਝ ਉਹ ਸਮਾਨ ਵੀ ਵੇਚਦੇ ਸੀ। ਉਹਨੂੰ ਘਰੇ ਬੁਲਾ ਲਿਆ, ਘਰੇ ਬੁਲਾ ਲਿਆ, ਉਹਨੂੰ ਆਂਹਦੇ ਪੇਪਰ ਤੇ ਨਹੀਂ ਸਹੀ ਲੱਗਦਾ ਤੇ ਤੂੰ ਨਾ ਟੀਕੇ ਨਾ ਲਾਓ ਸਮਾਨ, ਕਿਉਂਕਿ ਉਹ ਆਪ ਖੁਦ ਸਮਾਨ ਵੇਚਦੇ ਸੀ। ਤੇ ਜਦੋਂ ਹਾਂਜੀ, ਨਾਲ ਔਰਤ ਵੀ ਵੇਚਦੀ ਆ।
ਔਰਤ ਵੀ ਵੇਚਦੀ ਨਾਲ?
ਤੇ ਤਕਰੀਬਨ ਤਕਰੀਬਨ ਹੀ ਉਹ ਪਿੰਡ ਹੀ ਸਾਰਾ ਹੀ, ਉਹ ਇੱਕ ਘਰ ਵੇਚਦਾ ਤੇ ਸਾਰਾ ਪਿੰਡ ਹੀ ਨੌਜਵਾਨ ਜਮਾਂ ਹੀ ਖਤਮ ਕੀਤੀ ਜਾਂਦੇ ਆ। ਵੀ ਹਰੇਕ ਇੱਕ ਬੱਚੇ ਬੱਚੇ ਨੂੰ ਆਂਹਦੇ ਨੇ ਲਾ ਕੇ ਵੇਖੋ ਸਮਾਨ ਤੇ ਵੇਖੋ ਜੇ ਕੰਮ ਕਿਵੇਂ ਨਿਬੜਦਾ। ਤੇ ਬਹੁਤ ਹੀ ਜ਼ਿਆਦਾ ਮੈਂ ਤਾਂ ਨਾ ਪਿੰਡ ਦੇ ਵਿੱਚ ਬੜਾ ਹੀ ਵੇਖਣ ਵਾਲੀ ਗੱਲ ਹੈ ਵੀ ਨੌਜਵਾਨ ਜਿਹੜੇ ਨੇ ਨਸ਼ੇ ਦੇ ਖਤਮ ਹੋਈ ਜਾ ਰਹੇ ਨੇ। ਤੇ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਗਾਂਹ ਕਿਸੇ ਦਾ ਵੀ ਨੌਜਵਾਨ ਪੁੱਤਰ ਨਾ ਮਰੇ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਅੱਗੇ ਵੀ ਇਹ ਕਾਰਵਾਈ ਕੀਤੀ ਜਾਵੇ ਤੇ ਠੱਲ ਪਾਉਣੀ ਚਾਹੀਦੀ ਹੈ।
ਵੀ ਨਸ਼ੇ ਤੇ ਠੱਲ ਵੀ ਪਾਉਣੀ
ਇਹ ਸਰਕਾਰ ਤੇ ਜਿਹੜੀ ਨਵੀਂ ਬਣੀ, ਕਹਿੰਦੀ ਸੀ ਸਾਨੂੰ ਮਹੀਨੇ ਦੋ ਦੇ ਵਿੱਚ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਾਂਗੇ। ਮੈਂ ਤਾਂ ਅੱਜ ਤੱਕ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਅੱਜ ਤੱਕ ਨਸ਼ੇ ਨੂੰ ਠੱਲ ਪਈ ਨਹੀਂ।
ਜ਼ਿਲ੍ਹਾ ਸੈਸ਼ਨ ਕੋਰਟ ਮੋਗਾ ਵਿਖੇ 2024 ਦੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਵਧੀਕ ਸੈਸ਼ਨ ਜੱਜ ਵਿਸ਼ਨੂੰ ਸਰੂਪ ਅਤੇ ਮੈਡਮ ਕਿਰਨ ਜੋਤੀ ਦੀ ਅਗਵਾਈ ਵਿੱਚ ਕੀਤਾ ਗਿਆ। ਜ਼ਿਲ੍ਹੇ ਵਿੱਚ 22 ਬੈਂਚ ਬਣਾਏ ਗਏ ਅਤੇ 6000 ਤੋਂ ਵੱਧ ਕੇਸਾਂ ਦੀ ਸੁਣਵਾਈ ਕੀਤੀ ਗਈ, ਜਿਸ ਵਿੱਚ ਬੈਂਕ ਕਰਜ਼ੇ, ਆਪਸੀ ਲੈਣ ਦੇਣ, ਦੁਰਘਟਨਾਵਾਂ ਦੇ ਦਾਅਵੇ, ਬਾਉਂਸ ਹੋਏ ਚੈੱਕ ਆਦਿ ਸ਼ਾਮਿਲ ਸਨ। ਪਰਿਵਾਰਕ ਮਾਮਲੇ, ਪਤੀ ਪਤਨੀਆਂ ਦੇ ਝਗੜਿਆਂ ਆਦਿ ਨਾਲ ਸੰਬੰਧਿਤ ਕੇਸ ਰੱਖੇ ਗਏ ਅਤੇ ਅੱਜ ਦੀ ਲੋਕ ਅਦਾਲਤ ਵਿੱਚ 6000 ਦੇ ਕਰੀਬ ਕੇਸਾਂ ਦਾ ਆਪਸੀ ਪਿਆਰ ਨਾਲ ਨਿਪਟਾਰਾ ਕੀਤਾ ਗਿਆ।
ਇਹ ਮਾਮਲਾ ਸੀਗਾ ਜੀ ਕਿ ਇਹ ਇੱਕ ਐਕਸੀਡੈਂਟ ਦੇ ਵਿੱਚ ਦੋ ਇੰਜਰੀ ਕੇਸਿਸ ਸੀਗੇ, ਦੋ ਡੈਥ ਕੇਸ ਸੀਗੇ। ਉਹਨਾਂ 'ਚ ਮਾਨਯੋਗ ਜ਼ਿਲ੍ਹਾ ਅਦਾਲਤ ਮੋਗਾ ਵੱਲੋਂ ਜਿਹੜੀ ਲੋਕ ਅਦਾਲਤ ਚਲਾਈ ਗਈ ਹੈ, ਨੈਸ਼ਨਲ ਲੋਕ ਅਦਾਲਤ, ਔਰ ਮਾਨਯੋਗ ਸਾਡੇ ਜ਼ਿਲ੍ਹਾ ਜੱਜ ਸਾਹਿਬ ਸ਼੍ਰੀ ਵਿਸ਼ਨ ਸਰੂਪ ਜੀ ਦੀ ਲੋਕ ਅਦਾਲਤ 'ਚ ਇਹ ਫੈਸਲਾ ਹੋਇਆ ਹੈ। ਇਹਦੇ 'ਚ ਜਿਹੜੇ ਇੰਜਰੀ ਕੇਸਿਸ ਹੈ, ਉਹਨਾਂ 'ਚ ਜਿਹੜੇ ਇੰਜਰਡ ਹੈ, ਉਹਨਾਂ ਨੂੰ ਉਹਨਾਂ ਦਾ ਸਾਰਾ ਪੈਸਾ ਜਿਹੜਾ ਉਹਨਾਂ ਨੇ ਆਪਣੇ ਇਲਾਜ ਲਈ ਖਰਚਿਆ ਸੀ, ਉਹ ਮਿਲ ਗਿਆ। ਉਹਨਾਂ ਨੂੰ 1.5-1.5 ਲੱਖ ਰੁਪਏ ਦਾ ਜਿਹੜਾ ਹੈਗਾ ਉਹ ਅਵਾਰਡ ਪਾਸ ਹੋਊਗਾ। ਔਰ ਜਿਹੜੇ ਜਿੱਥੇ ਡੈਥ ਹੋਈ ਹੈ, ਉਹ 'ਚ ਇੱਕ ਕੇਸ 'ਚ 13 ਲੱਖ ਰੁਪਏ ਲਮਸਮ ਔਰ ਇੱਕ 'ਚ 15 ਲੱਖ ਰੁਪਏ ਦਾ ਰਾਜੀਨਾਮਾ ਹੋਇਆ ਔਰ ਇਹ ਸਾਰਾ ਨੈਸ਼ਨਲ ਲੋਕ ਅਦਾਲਤ 'ਚ ਹੋਇਆ, ਇਸ ਮਾਨਯੋਗ ਅਦਾਲਤ 'ਚ ਹੋਇਆ। ਇਹ ਸਿਰਸਾ ਹਰਿਆਣਾ ਤੋਂ ਇਹ ਕਲੇਮੈਂਟਸ ਨੇ ਔਰ ਜਿਨ੍ਹਾਂ ਦਾ ਫੈਸਲਾ ਇੱਥੇ ਹੋਇਆ।
ਸਰ, ਐਕਸੀਡੈਂਟ ਇੱਥੇ ਮਤਲਬ ਪੰਜਾਬ ਦੇ ਵਿੱਚ ਹੀ ਹੋਇਆ ਸੀਗਾ ਜਾਂ ਰਾਜਾ?
ਇਹਨਾਂ ਨੇ ਨਹੀਂ, ਇਹ ਐਕਸੀਡੈਂਟ ਆਊਟ ਆਫ ਪੰਜਾਬ ਹੋਇਆ ਸੀ, ਪਰ ਇਹਨਾਂ ਦੇ ਵਕੀਲ ਸਾਹਿਬ ਵੱਲੋਂ, ਇਹਨਾਂ ਵੱਲੋਂ ਕਲੇਮ ਪਟੀਸ਼ਨ ਇੱਥੇ ਫਾਈਲ ਕੀਤੀ ਗਈ ਸੀ, ਕਿਉਂਕਿ ਜਿਹੜੀ ਇੰਸ਼ੋਰੈਂਸ ਕੰਪਨੀ ਹੈ, ਉਹਨਾਂ ਦਾ ਦਫ਼ਤਰ ਇੱਕ ਮੋਗਾ 'ਚ ਵੀ ਹੈ।
ਨੈਸ਼ਨਲ ਲੋਕ ਅਦਾਲਤ ਮੋਗਾ ਵਿਖੇ ਲਗਾ ਰਹੇ ਹਾਂ। ਇਸ ਵਿੱਚ 22 ਬੈਂਚਸ ਟੋਟਲ ਬਣੇ ਨੇ, 10 ਰੈਵਨਿਊ ਸਾਈਡ ਤੇ ਤੇ 10 ਅਸੀਂ ਡਿਸਟ੍ਰਿਕਟ ਕੋਰਟ ਮੋਗਾ 'ਚ ਬਣਾਏ ਨੇ, ਇੱਕ ਬਾਘਾ ਪੁਰਾਣਾ ਤੇ ਇੱਕ ਨਿਹਾਲ ਸਿੰਘ ਵਾਲਾ। ਇਹ ਜਿਹੜੀ ਲੋਕ ਅਦਾਲਤ ਹੈ, ਇਹ ਹਰ 3 ਮਹੀਨੇ ਬਾਅਦ ਆਰਗੇਨਾਈਜ਼ ਕਰਾਈ ਜਾਂਦੀ ਹੈ ਤੇ ਇਹ ਇੱਕ ਜ਼ਰੀਆ ਹੈ ਕਿ ਜਿੱਥੇ ਲੋਕ ਆਪਣੇ ਆਪਣੇ ਜਿਹੜੇ ਕੇਸਿਸ, ਕ੍ਰਿਮੀਨਲ ਕੰਪਾਊਂਡੇਬਲ ਮੈਟਰਸ, ਜਿਹੜੇ ਕਿ 138 ਚੈੱਕ ਬਾਊਂਸ ਦੇ ਕੇਸਿਸ, ਬੈਂਕ ਦੇ ਲੋਨ ਵਾਲੇ ਕੇਸਿਸ ਜਾਂ ਫੈਮਿਲੀ ਕੋਰਟ 'ਚ ਜਿਹੜੇ ਡਿਵੋਰਸ ਦੇ ਕੇਸਿਸ ਨੇ, ਖਰਚੇ ਦੇ ਕੇਸਿਸ ਨੇ, ਬੈਠ ਕੇ ਸੁਲਝਾ ਸਕਦੇ ਨੇ। ਲੋਕ ਅਦਾਲਤ ਇੱਕ ਜ਼ਰੀਆ ਹੈ, ਇੱਕ ਮਾਧਿਅਮ ਮੀਡੀਏਸ਼ਨ ਹੈ, ਇੱਕ ਕੰਸੀਲੀਏਸ਼ਨ ਹੈ। ਇਹ ਸਾਰੇ ਮਾਧਿਅਮ ਜਿਹੜੇ ਨੇ, ਇਹ ਅੰਡਰ ਨੈਸ਼ਨਲ ਲੋਕ ਅਦਾਲਤ ਤੇ ਜਿਹੜੇ ਵੀ ਅਸੀਂ ਇਹ ਜ਼ਰੀਆ ਸ਼ੁਰੂ ਕੀਤਾ ਹੈ, ਇਹਦਾ ਇੱਕ ਕਾਰਨ ਇਹ ਹੈ ਕਿ ਕਚਹਿਰੀ ਦੇ ਵਿੱਚ ਜਿੰਨੇ ਵੀ ਕੇਸਿਸ ਨੇ, ਬਹੁਤ ਟਾਈਮ ਤੋਂ ਪੈਂਡਿੰਗ ਰਹਿੰਦੇ ਨੇ।
ਉਹ ਕਿਤੇ ਸਾਲ 2 ਸਾਲ ਕਿਤੇ ਪੇਸ਼ੀ ਤੇ ਰਹਿ ਗਿਆ, ਕਿਤੇ ਕੁਝ ਹੋਰ। ਦੂਸਰੀ ਪਾਰਟੀ ਜਦੋਂ ਆ ਜਾਂਦੀ ਹੈ, ਕੇਸ 'ਚ ਪੇਸ਼ ਹੋ ਜਾਂਦੀ ਹੈ, ਤਾਂ ਸਾਡੇ ਕੋਲ ਡਿਸਟ੍ਰਿਕਟ ਕੋਰਟਸ ਜਿਹੜੀਆਂ ਨੇ, ਉਹ ਕੇਸਿਸ ਨੂੰ ਨੈਸ਼ਨਲ ਲੋਕ ਅਦਾਲਤ 'ਚ ਰੱਖ ਦਿੰਦੀਆਂ ਨੇ ਕਿ ਜੇ ਜਿੱਥੋਂ ਤੱਕ ਹੋ ਸਕਦਾ ਹੈ ਇਹਨਾਂ ਦਾ ਬੈਠ ਕੇ ਸਮਝੌਤਾ ਕਰਾ ਦਿੱਤਾ ਜਾਵੇ। ਉਹਦੇ ਨਾਲ ਇੱਕ ਤਾਂ ਆਮ ਲੋਕਾਂ ਦਾ ਸਮਾਂ ਬਚਦਾ, ਕਚਹਿਰੀ 'ਚ ਬਾਰ-ਬਾਰ ਆਉਣ ਦੀ ਜਿਹੜੀ ਉਹਨਾਂ ਨੂੰ ਖੇਚਲ ਹੁੰਦੀ ਹੈ, ਉਹ ਵੀ ਬਚਦੀ ਹੈ। ਬੈਂਕ ਦੇ ਲੋਨ ਕੇਸਿਸ 'ਚ ਅਸੀਂ ਜਿਹੜੇ ਜਿੱਥੇ ਤੱਕ ਹੋ ਸਕਦਾ ਇੰਟਰਸਟ ਮਾਫ ਕਰਵਾਈਦਾ।
ਮੋਗਾ ਦੇ ਐਸਐਸਪੀ ਪੀਐਸ ਅਜੇ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਮੋਗਾ ਪੁਲਿਸ ਨੇ ਪਿਛਲੇ 2 ਦਿਨ ਦੌਰਾਨ ਖੁਫੀਆ ਸੂਚਨਾ ਦੇ ਆਧਾਰ ਤੇ ਇੱਕ ਦੋਸ਼ੀ ਨੂੰ ਮੰਡੀ ਤੋਂ ਕਾਬੂ ਕੀਤਾ ਹੈ। ਗੁਰਲਾਲ ਸਿੰਘ ਕਰਨਾਲ ਹਰਿਆਣਾ ਦਾ ਵਸਨੀਕ ਹੈ ਤੇ ਉਸ ਦਾ ਸਾਥੀ ਗੁਰਮੀਤ ਸਿੰਘ, ਜੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਘੱਲ ਖੁਰਦ ਦਾ ਵਸਨੀਕ ਹੈ ਤੇ ਉਸ ਦੇ ਵੱਖ-ਵੱਖ ਗੈਂਗਸਟਰਾਂ ਨਾਲ ਸਬੰਧ ਹਨ।
ਉਸ ਦੇ ਸੀਆਈਏ ਸਟਾਫ ਨੇ ਇੱਕ ਅਕਿਊਜ਼ਡ ਅਰੈਸਟ ਕੀਤਾ ਹੈ, ਜਿਹਦੇ ਕੋਲੋਂ ਪੰਜ ਇਲੀਗਲ ਵੈਪਨਸ ਰਿਕਵਰ ਹੋਏ ਨੇ। ਤਿੰਨ ਪਿਸਟਲ 32 ਬੋਰ ਦੇ ਅਤੇ ਦੋ ਪਿਸਟਲ 30 ਬੋਰ ਦੇ ਨੇ ਤੇ ਨਾਲ 10 ਲਾਈਵ ਰਾਉਂਡਸ ਇਹ ਤੋਂ ਰਿਕਵਰ ਹੋਏ ਹੈ। ਇਹ ਦੋਸ਼ੀ ਦਾ ਨਾਂ ਹੈ ਗੁਰਲਾਲ ਸਿੰਘ ਪੁੱਤਰ ਨਰੈਣ ਸਿੰਘ, ਆ ਕਰਨਾਲ ਹਰਿਆਣਾ ਦਾ ਰਹਿਣ ਵਾਲਾ ਹੈ ਤੇ ਇਹਦਾ ਇੱਕ ਸਾਥੀ ਹਰਦੀਪ ਸਿੰਘ ਉਰਫ ਦੀਪਾ, ਜਿਹਦੇ ਨਾਲ ਟੱਚ 'ਚ ਹੈਗਾ ਸੀ, ਉਹ ਘੱਲ ਖੁਰਦ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਇਹਨੇ ਇੱਥੇ ਵੈਪਨ ਇਹ ਸਪਲਾਈ ਕਰਨੇ ਸੀ ਕਿਸੇ ਬੰਦੇ ਨੂੰ ਤੇ ਆ ਹਰਦੀਪ ਸਿੰਘ ਉਰਫ ਦੀਪਾ ਹੈ, ਉਹਦੇ ਨਾਲ ਕੰਟੀਨਿਊਸ ਫੋਨ ਦੇ ਟੱਚ 'ਚ ਸੀ ਤੇ ਉਹਦੇ ਕਹਿਣ ਤੇ ਹੀ ਆ ਇੱਥੇ ਐਮਪੀ ਤੋਂ ਵੈਪਨ ਲਿਆ ਕੇ ਇੱਥੇ ਕਿਸੇ ਮੋਗੇ ਕਿਸੇ ਬੰਦੇ ਨੂੰ ਡਿਲੀਵਰ ਕਰਨੀ ਸੀ। ਉਸ ਬੰਦੇ ਦੇ ਬਾਰੇ ਅਸੀਂ ਹੁਣ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੀ ਪੁੱਛਗਿੱਛ ਕਰ ਰਹੇ ਹਾਂ, ਸਾਰੀ ਟੈਕਨੀਕਲ ਜਿਹੜੀ ਪ੍ਰੂਫ ਹੈਗੇ ਉਹ ਵੀ ਅਸੀਂ ਕਲੈਕਟ ਕਰ ਰਹੇ ਹਾਂ ਤੇ ਇੱਥੇ ਜਿਹੜੇ ਬੰਦੇ ਨੂੰ ਇਹਨੇ ਸਪਲਾਈ ਕਰਨੇ ਸੀ ਜਾਂ ਇਹਦਾ ਕੀ ਵਾਰਦਾਤ ਕਰਨ ਦਾ ਉਹ ਮਕਸਦ ਸੀ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ। ਇਹਦੇ ਵਿੱਚ ਜਿਹੜਾ ਗੁਰਲਾਲ ਸਿੰਘ ਅਰੈਸਟ ਕੀਤਾ ਹੈ, ਇਹਦੇ ਤਿੰਨ ਮੁਕੱਦਮੇ ਪਹਿਲਾਂ ਤੋਂ ਰਜਿਸਟਰ ਹੈਗੇ ਤੇ ਇੱਕ ਹਰਦੀਪ ਸਿੰਘ ਉਰਫ ਦੀਪਾ ਤੇ ਵੀ ਇੱਕ ਮੁਕੱਦਮਾ ਆਰਮਜ਼ ਐਕਟ ਦਾ ਦਰਜ ਹੈ।
ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਗੁਰਲਾਲ ਸਿੰਘ ਦੀ? ਇਹਦੇ ਤਿੰਨ ਮੁਕੱਦਮੇ ਦਰਜ ਨੇ ਤੇ 32 ਸਾਲ ਦੀ ਇਹਦੀ ਏਜ ਹੈਗੀ ਹੈ। ਹੁਣ ਕੰਮਕਾਜ ਆ ਕੁਝ ਕਰ ਨਹੀਂ ਰਿਹਾ ਹੈ।
ਇਹ
ਕਿਹੜੇ ਗੈਂਗਸਟਰਾਂ ਨਾਲ ਤਾਲੁਕਾਤ ਹੈ ਜੀ ਇਹਨਾਂ ਦੇ? ਕਿਹੜੇ ਗੈਂਗਸਟਰ ਗਰੁੱਪ ਨਾਲ ਤਾਲੁਕਾਤ ਹੈ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹ ਸਾਰਾ ਅਸੀਂ
ਪਹਿਲਾਂ ਕਿੰਨੇ ਚਿਰ ਤੋਂ ਕਰ ਰਹੇ ਇਹ ਕੰਮ?
ਇੱਥੇ ਮੋਗੇ ਹਜੇ ਤੱਕ ਇਹਦੇ ਦੱਸਣ ਮੁਤਾਬਿਕ ਤਾਂ ਪਹਿਲੀ ਵਾਰੀ ਆਇਆ ਹੈ, ਪਰ ਉਹ ਵੀ ਸਾਰਾ ਅਸੀਂ ਇਹਦੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਅੱਜ ਇਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਇਹਦੇ ਵਿੱਚ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਬੰਦਿਆਂ ਦਾ ਵੀ ਨਾਂ ਸਾਹਮਣੇ ਆਉਂਦਾ ਹੈ, ਉਹਨਾਂ ਨੂੰ ਵੀ ਅਸੀਂ ਨਾਮਜ਼ਦ ਕਰਕੇ ਅਰੈਸਟ ਕਰਾਂਗੇ।
ਕੋਈ ਵਹੀਕਲ ਵੀ ਆਇਆ ਇਹਨਾਂ ਕੋਲ?
ਨਹੀਂ, ਵਹੀਕਲ ਨਹੀਂ ਹੈਗਾ ਆ। ਮਤਲਬ ਉੱਥੇ ਦਾਣਾ ਮੰਡੀ ਦੇ ਵਿੱਚ ਬੈਗ ਹੈਗਾ ਸੀ ਇਹਦੇ ਕੋਲ ਤੇ ਉੱਥੇ ਕਿਸੇ ਦਾ ਵੇਟ ਕਰੀ ਜਾਂਦਾ ਸੀ।
ਇਹ ਕਰਨਾਲ ਤੋਂ ਸਰ ਮੋਗਾ ਕਿਵੇਂ ਪਹੁੰਚਿਆ ਸਰ?
ਵਾਇਆ ਬੱਸ ਆਇਆ ਜੀ।
ਸਰਦੀਆਂ ਵਿੱਚ ਜਦੋਂ ਆਮ ਨਾਗਰਿਕ ਸੁੱਤੇ ਪਏ ਹੁੰਦੇ ਹਨ ਤਾਂ ਪੁਲਿਸ ਮੁਲਾਜ਼ਮ ਸਾਡੀ ਸੁਰੱਖਿਆ ਲਈ ਸੜਕਾਂ ਤੇ ਘੁੰਮਦੇ ਹਨ ਤਾਂ ਜੋ ਸ਼ਹਿਰ ਵਾਸੀ ਆਰਾਮ ਨਾਲ ਜੀਵਨ ਬਤੀਤ ਕਰ ਸਕਣ। ਪਰ ਹੁਣ ਇਹ ਮੁਲਾਜ਼ਮ ਮੋਗਾ ਲਈ ਵਰਦਾਨ ਸਾਬਤ ਹੋ ਰਹੇ ਹਨ, ਜੋ ਰਾਤ ਸਮੇਂ ਇਹਨਾਂ ਮੁਲਾਜ਼ਮਾਂ ਨੂੰ ਸੂਪ ਭੇਜ ਰਿਹਾ ਹੈ। ਇਸੇ ਕੜੀ ਤਹਿਤ ਬੀਤੀ ਰਾਤ ਮੋਗਾ ਦੇ ਡੀਐਸਪੀ ਹੈੱਡਕੁਆਰਟਰ ਜੋਰਾ ਸਿੰਘ ਨੇ ਦੱਸਿਆ ਕਿ ਐਸਐਸਪੀ ਅਜੇ ਗਾਂਧੀ ਦੀਆਂ ਹਦਾਇਤਾਂ ਤੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਡਿਊਟੀ ਰਾਤ ਨੂੰ 1 ਵਜੇ ਤਨਖਾਹ ਦੇਣ ਵਾਲੇ ਮੁਲਾਜ਼ਮਾਂ ਨੂੰ ਸੂਪ ਪਰੋਸਣ ਗਿਆ ਹੈ।
ਦੇਖੋ, ਹੁਣ ਕਰੀਬ ਦੇਖੋ 1 ਵੱਜ ਚੱਲਿਆ ਰਾਤ ਦਾ, ਜੋ ਠੰਡ ਵੀ ਬਹੁਤ ਜ਼ਿਆਦਾ ਹੁਣ ਕਰੀਬ ਟੈਂਪਰੇਚਰ ਵੀ 6-7 ਡਿਗਰੀ ਹੈ ਤੇ ਸਾਡੇ ਜਿਹੜੇ PCR ਦੇ ਮੁਲਾਜ਼ਮ ਹੈ, ਉਹ ਬੜੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਇਸ ਵਕਤ, ਕਿਉਂਕਿ ਸਾਡੇ ਪਿੱਛੇ ਹੁਣ ਸਾਡੇ ਮਾਨਯੋਗ SSP ਸਾਹਿਬ ਹੈ, ਉਹ ਸਾਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਸਾਰੇ ਹੁਣ ਜੋ ਨਾਈਟ ਪਾਲਿਸੀ ਦੇ ਤਹਿਤ ਅਸੀਂ ਇਹ ਅੱਜ ਮੈਂ ਚੈਕਿੰਗ ਲਈ ਨਿਕਲਿਆ ਤੇ ਇਹਨਾਂ ਦੇ ਹੌਸਲਾ ਅਫਜ਼ਾਈ ਲਈ ਬਾਹੁਕਮ SSP ਸਾਹਿਬ ਵੀ ਨਾਈਟ ਤੇ ਜੋ ਰਾਤ ਨੂੰ ਜੋ ਜਵਾਨ ਡਿਊਟੀ ਕਰਦੇ ਨੇ, ਵੀ ਉਹਨਾਂ ਨੂੰ ਪੁਆਇੰਟਾਂ 'ਤੇ ਜਾ ਕੇ ਗਰਮ ਸੂਪ ਪਿਲਾਇਆ ਜਾ ਰਿਹਾ ਵੀ ਉਹਨਾਂ ਨੂੰ ਥੋੜ੍ਹੀ ਠੰਡ ਤੋਂ ਰਾਹਤ ਮਿਲ ਸਕੇ।
ਥੋੜਾ ਥੱਲੇ ਕਰ, ਥੱਲੇ ਕਰ, ਥੱਲੇ। ਕਿਸ ਤਰ੍ਹਾਂ ਦੀ ਬਰੀਫਿੰਗ ਕੀਤੀ ਗਈ ਸਰ?
ਇਹਨਾਂ ਨੂੰ ਜੋ ਜਿਸ ਤਰ੍ਹਾਂ ਮਾਨਯੋਗ DGP ਸਾਹਿਬ ਦੇ ਜੋ ਹੁਕਮ ਨੇ ਜਾਂ SSP ਸਾਹਿਬ ਦੇ ਹੁਕਮ ਨੇ, ਉਹਨਾਂ ਜੋ ਉਹਨਾਂ ਨੂੰ ਦੱਸਿਆ ਗਿਆ ਸਪੈਸ਼ਲ ਡਿਊਟੀ ਲਈ ਵੀ ਰਾਤ ਨੂੰ ਕਿਸ ਤਰ੍ਹਾਂ ਡਿਊਟੀ ਕਰਨੀ, ਕਿਸ ਤਰ੍ਹਾਂ ਦੇ ਬੰਦਿਆਂ ਨੂੰ, ਕਿਸ ਤਰ੍ਹਾਂ ਦੇ ਸ਼ੱਕੀ ਵਿਅਕਤੀਆਂ ਨੂੰ ਜਾਂ ਗੱਡੀਆਂ ਨੂੰ ਚੈੱਕ ਕਰਨਾ ਗਾ, ਕਿਸ ਤਰ੍ਹਾਂ ਆਪਣੇ ਕ੍ਰਾਈਮ ਨੂੰ ਠੱਲ ਪਾਉਣੀ।
PCR ਦੀ ਜਿਹੜੀ ਹੈ ਗਸ਼ਤ ਉਹ ਵੀ ਵਧਾਈ ਗਈ, PCR ਦੇ ਮੋਟਰਸਾਈਕਲ 'ਚ ਵਾਧਾ ਵੀ ਕੀਤਾ ਗਿਆ ਹੈ ਸਰ। ਕਿੰਨੇ ਕੁ ਮੋਟਰਸਾਈਕਲ ਜਿਹੜੇ ਆ ਐਡ ਔਨ ਕੀਤੇ ਗਏ ਨੇ, ਕਿੰਨੇ ਮੁਲਾਜ਼ਮ ਹੋਰ ਤੈਨਾਤ ਕੀਤੇ ਗਏ ਨੇ?
ਬਿਲਕੁਲ ਜੀ, ਪਹਿਲਾਂ ਕਰੀਬ ਸਿਰਫ 4 PCR motorcycle ਚੱਲਦੇ ਸੀ ਸ਼ਹਿਰ ਦੇ ਵਿੱਚ, ਜੋ ਹੁਣ ਸ਼ਹਿਰ ਦੇ ਵਿੱਚ ਉਹਨਾਂ ਨੂੰ ਵਧਾ ਕੇ 10 ਕਰ ਦਿੱਤਾ ਗਿਆ। ਉਸ ਤੋਂ ਇਲਾਵਾ ਰੂਰਲ ਏਰੀਏ ਦੇ ਵਿੱਚ ਅਸੀਂ ਇੱਥੇ SSP ਸਾਹਿਬ ਵੱਲੋਂ ਫੋਰਸ ਲਗਾ ਕੇ PCR ਚਲਾਏ ਗਏ ਸਾਰੇ ਛੋਟੇ ਕਸਬਿਆਂ ਵਿੱਚ ਵੀ, ਹੁਣ ਕਾਫੀ PCR ਨੂੰ ਵਧਾਇਆ ਗਿਆ।
ਰਿਸਪੌਂਸ ਟਾਈਮ ਕਿੰਨਾ ਸਰ? ਕਿੰਨੇ ਚਿਰ ਤੱਕ ਵਾਰਦਾਤ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਆ, ਕਦੋਂ ਤੱਕ ਪਹੁੰਚਦੇ ਨੇ?
ਵੈਸੇ ਤਾਂ ਹੁਣ ਜਦੋਂ ਦਾ ਇੰਨੇ PCR ਨੂੰ ਵਧਾਇਆ ਗਿਆ, ਕਾਫੀ ਕ੍ਰਾਈਮ ਨੂੰ ਠੱਲ ਪਾਈ ਹੈ ਵੀ ਕਿਤੇ ਨਾ ਕਿਤੇ ਵੀ ਕਿਤੇ ਕੋਈ ਵਾਰਦਾਤ ਨਹੀਂ ਹੋਣ ਦਿੰਦੇ, ਪਰ ਕਿਤੇ ਫਿਰ ਵੀ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਕੋਈ ਵਾਰਦਾਤ ਹੋ ਜਾਂਦੀ ਹੈ, ਸਾਡਾ ਰਿਸਪੌਂਸ ਟਾਈਮ ਬਹੁਤ ਥੋੜ੍ਹਾ ਵਧੀਆ ਗਾ ਹੁਣ, ਬਿਲਕੁਲ ਵਿਦਇਨ 5 ਮਿੰਟ ਸਾਡੇ PCR ਦੇ ਮੁਲਾਜ਼ਮ ਉੱਥੇ ਪਹੁੰਚ ਜਾਂਦੇ।
ਕੀ ਮੈਸੇਜ ਦੇਣਾ ਚਾਹੋਗੇ ਸਰ ਮੋਗਾ ਵਾਸੀਆਂ ਨੂੰ?
ਵੀ ਪੁਲਿਸ ਦੀ ਹਮੇਸ਼ਾ ਹੈਲਪ ਕਰਨ, ਸਹਾਇਤਾ ਕਰੋ, ਪੁਲਿਸ ਨੂੰ ਹਮੇਸ਼ਾ ਕੋਈ ਸੱਚੀ ਤੇ ਸਹੀ ਸੂਚਨਾ ਦਿੱਤੀ ਜਾਵੇ।
ਸਰ ਰੋਲ।
ਜੀ, ਮੈਂ ਮੋਗਾ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਬਿਲਕੁਲ ਵੀ ਡਰਨ ਦੀ ਲੋੜ ਨਹੀਂ। ਪੁਲਿਸ ਨੂੰ ਜੋ ਵੀ ਕੋਈ ਮਾੜੇ ਅਨਸਰਾਂ ਬਾਰੇ ਕੋਈ ਇਤਲਾਹ ਮਿਲਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਹੋਰ ਕ੍ਰਾਈਮ ਬਾਰੇ ਕੋਈ ਸੂਚਨਾ ਮਿਲਦੀ ਹੈ, ਤੁਰੰਤ ਪੁਲਿਸ ਨੂੰ ਦਿੱਤੀ ਜਾਵੇ, ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਬਿਲਕੁਲ ਪੁਲਿਸ ਤੋਂ ਕੋਈ ਘਬਰਾਉਣ ਦੀ, ਡਰਨ ਦੀ ਲੋੜ ਨਹੀਂ ਹੈਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।